ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ SMZ News। ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਕਿਸਾਨੀ ਮੁੱਦੇ ਨੂੰ ਲੈ ਕੇ ਹੀ ਅੱਜ ਵੀ ਚਰਚਾ ਹੋਵੇਗੀ, ਲੇਕਿਨ ਉਸ ਤੋਂ ਪਹਿਲਾਂ SMZ News ਦੇਖ ਰਹੇ ਦਰਸ਼ਕਾਂ ਨੂੰ ਮੈਂ ਸਭ ਤੋਂ ਪਹਿਲਾਂ 26 ਜਨਵਰੀ ਯਾਨੀ ਗਣਤੰਤਰ ਦਿਵਸ ਅਤੇ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਵਧਾਈ ਦਿੰਦੀ ਹਾਂ। ਤੇ ਗੱਲ ਸ਼ੁਰੂਆਤ ਕਰਦੇ ਹਾਂ ਕਿਸਾਨੀ ਮੁੱਦਿਆਂ ਦੀ, ਤੇ ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਆਰਤੀ ਜੀ।
ਵਰਿੰਦਰ ਜੀ, ਜਿਵੇਂ ਕਿ ਅੱਜ ਇਤਿਹਾਸਿਕ ਦਿਨ ਜਿਸ ਦਾ ਪੂਰੇ ਦੇਸ਼ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਇੱਕ ਤਰਫ 26 ਜਨਵਰੀ ਨੂੰ ਕਿਸਾਨਾਂ ਵੱਲੋਂ ਪਰੇਡ ਹੋਵੇਗੀ, ਇੱਕ ਤਰਫ ਜਵਾਨਾਂ ਦੇ ਨਾਲ ਪਰੇਡ ਹੋਵੇਗੀ, ਤੇ ਅੱਜ ਜਿਹੜੀ ਇਹ ਇਤਿਹਾਸਿਕ ਪਰੇਡ ਹੋ ਰਹੀ ਹੈ, ਕੀ ਲੱਗਦਾ ਹੈ ਕਿ ਇੰਨੇ ਸੰਘਰਸ਼ਾਂ ਦੇ ਬਾਅਦ ਕਿਸਾਨ ਕਾਨੂੰਨਾਂ ਨੂੰ ਰੱਦ ਕਰਾ ਪਾਉਣਗੇ?
ਆਰਤੀ ਜੀ, ਪਹਿਲਾਂ ਤੇ ਮੈਂ ਇਹ ਦੱਸਦਾ ਕਿ ਜਿਹੜਾ ਸਾਡੇ ਦੇਸ਼ ਦਾ ਸੰਵਿਧਾਨ ਹੈ, ਸਾਨੂੰ ਉਸ ਤੇ ਪੂਰਾ ਮਾਣ ਹੈ ਤੇ ਸਾਨੂੰ ਦੇਸ਼ ਵਾਸੀਆਂ ਨੂੰ ਉਸ ਦੇ ਉੱਤੇ ਸਾਨੂੰ ਉਸ ਦੀ ਪਾਲਣਾ ਵੀ ਕਰਨੀ ਚਾਹੀਦੀ ਹੈ।
ਬਿਲਕੁਲ।
ਗੱਲ ਇਦਾਂ ਹੈ ਕਿ 1947 ਦੇ ਵੇਲੇ ਦੇਸ਼ ਦੀ ਆਜ਼ਾਦੀ ਨੂੰ ਲੈ ਕੇ ਸੰਘਰਸ਼ ਚੱਲ ਰਿਹਾ ਸੀ ਤੇ ਹੁਣ ਮੌਜੂਦਾ ਸਮੇਂ ਦੇ ਵਿੱਚ ਕਿਸਾਨੀ ਨੂੰ ਬਚਾਉਣ ਦੇ ਲਈ ਸੰਘਰਸ਼ ਚੱਲ ਰਿਹਾ ਹੈ।
ਜੀ ਬਿਲਕੁਲ।
ਅੱਜ ਦੇਸ਼ ਦਾ ਅੰਨਦਾਤਾ ਇੱਕ ਵਿਲੱਖਣ ਪਰੇਡ ਕਰ ਰਿਹਾ ਹੈ, ਇੱਕ ਇਤਿਹਾਸਕ ਪਰੇਡ ਕਰ ਰਿਹਾ ਹੈ।
ਜੀ।
ਇਹ ਪਰੇਡ ਜਿਹੜੀ ਹੈ, ਇਹ ਕਿਸਾਨ ਆਪਣੀ ਤਾਕਤ ਵਿਖਾਉਣ ਲਈ ਨਹੀਂ, ਆਪਣਾ ਦਰਦ ਵਿਖਾਉਣ ਦੇ ਲਈ ਇਹ ਪਰੇਡ ਕਰ ਰਿਹਾ ਹੈ।
ਬਿਲਕੁਲ।
ਬੜੀ ਮੰਦਭਾਗੀ ਗੱਲ ਹੈ ਕਿ ਆਜ਼ਾਦੀ ਦੇ 74 ਵਰਿਆਂ ਬਾਅਦ ਵੀ ਦੇਸ਼ ਦੇ ਅੰਨਦਾਤਾ ਨੂੰ ਆਪਣੀ ਹੋਂਦ ਬਚਾਉਣ ਦੇ ਲਈ ਘੋਲ ਕਰਨਾ ਪੈ ਰਿਹਾ ਹੈ, ਸੰਘਰਸ਼ ਕਰਨਾ ਪੈ ਰਿਹਾ ਹੈ।
ਬਿਲਕੁਲ।
ਇੱਕ ਤਰ੍ਹਾਂ ਨਾਲ ਦੇਖੀਏ ਤੇ ਇਹ ਜਮਹੂਰੀਅਤ ਦੀ ਰਾਖੀ ਦਾ ਘੋਲ ਹੈ ਕਿਉਂਕਿ ਕਾਨੂੰਨ ਜਿਹੜਾ ਇਹ ਖੇਤੀ ਕਾਨੂੰਨ ਹੈ, ਇਹ ਕਿਸਾਨਾਂ ਤੇ ਜ਼ਬਰੀ ਥੋਪਿਆ ਜਾ ਰਿਹਾ ਹੈ।
ਬਿਲਕੁਲ।
ਤੇ ਇੱਕ ਤਰ੍ਹਾਂ ਨਾਲ ਦੇਖੀਏ ਤੇ ਇਹ ਕਿਸਾਨਾਂ ਦੀ ਸਬਰ ਦੀ ਪ੍ਰੀਖਿਆ ਹੈ।
ਬਿਲਕੁਲ।
ਤੇ ਪੂਰੇ ਦੇਸ਼ ਦਾ ਕਿਸਾਨ, ਇਹ ਸਿਰਫ ਪੰਜਾਬ ਦਾ ਕਿਸਾਨ ਨਹੀਂ, ਪੂਰੇ ਦੇਸ਼ ਦਾ ਕਿਸਾਨ ਇਸ ਸੰਘਰਸ਼ 'ਚ, ਇਸ ਘੋਲ ਦੇ ਵਿੱਚ ਸ਼ਾਮਲ ਹੈ।
ਸ਼ਾਮਲ ਹੈ।
ਤੇ ਪਤਾ ਲੱਗਿਆ ਕਿ ਸਿਰਫ ਪੰਜਾਬ ਦਾ ਨਹੀਂ, ਹਰਿਆਣੇ ਦਾ ਨਾਲ ਹੀ ਨਹੀਂ, ਯੂਪੀ ਜਾਂ ਉੱਤਰਾਖੰਡ ਦਾ ਨਹੀਂ, ਪੂਰੇ ਦੂਰ ਦੂਰ ਸੂਬਿਆਂ ਦੇ ਵਿੱਚੋਂ ਕਿਸਾਨ ਇੱਥੇ ਆਉਣ ਨੂੰ, ਦਿੱਲੀ ਦੇ ਵਿੱਚ ਆਉਣ ਨੂੰ ਤਿਆਰ ਹੈ। ਜੋ ਇਸ ਵੇਲੇ ਉੱਥੇ ਪਰੇਡ ਚੱਲ ਰਹੀ ਹੈ, ਉਸ ਦੇ ਵਿੱਚ ਸ਼ਾਮਲ ਹੋਣ ਨੂੰ ਤਿਆਰ ਸੀ, ਪਰ ਇਹ ਕਿਸਾਨਾਂ ਨੂੰ ਕਈ ਸੂਬਿਆਂ ਦੇ ਵਿੱਚੋਂ ਰੋਕਿਆ ਗਿਆ, ਨਹੀਂ ਆਣ ਦਿੱਤਾ ਗਿਆ ਜਾਂ ਦੂਰ ਦੁਰਾਡੇ ਹੋਣ ਕਰਕੇ ਕਈ ਕਿਸਾਨ ਨਹੀਂ ਆ ਸਕੇ, ਪਰ ਉਹ ਆਪਣੇ ਆਪਣੇ ਸੂਬਿਆਂ ਦੇ ਵਿੱਚ ਇਹ ਆਪਣਾ ਸਮਰਥਨ ਕਰ ਰਹੇ ਨੇ ਪੂਰੇ ਦੇਸ਼ ਦੇ ਕਿਸਾਨਾਂ ਦਾ।
ਜੀ ਬਿਲਕੁਲ,
ਤੇ ਇਹ ਜੋ ਸੰਘਰਸ਼ ਚੱਲ ਰਿਹਾ ਹੈ, ਤੇ ਮੈਂ ਸਮਝਦਾ ਕਿ ਬਹੁਤ ਵੱਡਾ ਘੋਲ ਹੈ ਕਿਸਾਨੀ ਨੂੰ ਬਚਾਉਣ ਦਾ।
ਬਿਲਕੁਲ।
ਜੀ।
ਵਰਿੰਦਰ ਜੀ, ਜਿਸ ਤਰ੍ਹਾਂ ਕਿ ਹੁਣ ਇੱਕ ਤਰਫ ਕਿਸਾਨਾਂ ਵੱਲੋਂ Tractor Prade ਚੱਲਦੀ ਪਈ ਹੈ, ਜਵਾਨਾਂ ਵੱਲੋਂ ਵੀ ਪਰੇਡ ਕੀਤੀ ਜਾ ਰਹੀ ਹੈ, ਲੇਕਿਨ ਇੱਕ ਹੋਰ ਘਟਨਾ ਸੁਣਨ ਦੇ ਵਿੱਚ ਮਿਲ ਰਹੀ ਹੈ, ਦੇਖਣ ਨੂੰ ਮਿਲ ਰਹੀ ਹੈ ਕਿ ਇਸ ਵਕਤ ਉੱਥੇ ਦਿੱਲੀ ਪੁਲਿਸ ਵੱਲੋਂ ਤੇ ਕਿਸਾਨਾਂ ਵਿਚਾਲੇ ਝੜਪਾਂ ਵੀ ਹੋ ਰਹੀਆਂ ਨੇ, ਹੰਝੂ ਗੈਸ ਦੇ ਗੋਲੇ ਵੀ ਛੱਡੇ ਜਾ ਰਹੇ ਨੇ। ਕੀ ਅੱਜ ਦੇ ਮੌਕੇ ਤੇ ਇਹ ਫਾਇਰਿੰਗ ਜਿਹੜੀ ਹੋ ਰਹੀ ਇਹ ਜਾਇਜ਼ ਹੈ?
ਦੇਖੋ, ਗੱਲ ਇਹ ਹੈ ਕਿ ਕਿਸਾਨਾਂ ਦੀ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਬੈਠਕ ਹੋਈ ਸੀ ਦਿੱਲੀ ਪੁਲਿਸ ਦੇ ਨਾਲ, ਉਹਦੇ ਵਿੱਚ ਕਿਸਾਨਾਂ ਨੇ ਔਰ ਦਿੱਲੀ ਪੁਲਿਸ ਨੇ ਤੈਅ ਕੀਤਾ ਸੀਗਾ ਕਿ ਇਸ ਰੂਟ ਦੇ ਉੱਤੇ ਉਹ ਟਰੈਕਟਰ ਰੈਲੀ ਕਰਨਗੇ। ਹੁਣ ਇਸ Tractor Prade ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਭਾਈ ਜੋ ਰੂਟ ਮਿੱਥੇ ਗਏ ਸੀ ਪਹਿਲਾਂ ਤੋਂ, ਕਿਸਾਨ ਉਸ ਤੋਂ ਹਟ ਕੇ ਰੂਟਾਂ ਤੇ ਚੱਲ ਰਹੇ ਨੇ ਤੇ ਜਾਬਤੇ ਦੀ ਪਾਲਣਾ ਨਹੀਂ ਕਰ ਰਹੇ। ਦੂਜੇ ਪਾਸੇ ਕਿਸਾਨ ਆਗੂ ਕਹਿ ਰਹੇ ਨੇ ਕਿ ਉਹ ਪੂਰੀ ਤਰੀਕੇ ਨਾਲ, ਪੂਰੇ ਸ਼ਾਂਤਮਈ ਢੰਗ ਨਾਲ ਇਸ ਪਰੇਡ ਨੂੰ ਕਰ ਰਹੇ ਨੇ, ਕੋਈ ਇਹੋ ਜਿਹਾ ਕੰਮ ਨਹੀਂ ਕਰ ਰਹੇ ਜਿਹਦੇ ਨਾਲ ਕੋਈ ਕਿਸੇ ਕੰਮ ਦੇ ਵਿੱਚ, ਇਸ ਪਰੇਡ ਦੇ ਵਿੱਚ ਵਿਘਨ ਪਵੇ। ਅਸੀਂ ਦੇਖ ਰਹੇ ਹਾਂ, ਟੈਲੀਵਿਜ਼ਨਾਂ 'ਚ ਵੀ ਦੇਖ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਪੁਲਿਸ ਹੈ ਉਸ ਨੇ ਮਿੱਟੀ ਦੇ ਇੱਕ ਕੰਟੇਨਰ ਭਰ ਭਰ ਕੇ ਸੜਕਾਂ ਦੇ ਵਿੱਚ ਬੈਰੀਕੇਟਿੰਗ ਕੀਤੀ ਹੈ, ਬੈਰੀਕੇਟਿੰਗ ਕਰ ਰਹੇ ਨੇ ਤਾਂ ਕਿ ਕਿਸਾਨਾਂ ਨੂੰ ਪਰੇਡ ਦੇ ਵਿੱਚ ਦਿੱਕਤ ਆ ਸਕੇ। ਪਰ ਕਿਸਾਨਾਂ ਨੇ ਉਸ ਬੈਰੀਕੇਡ ਨੂੰ ਪਰਾਂ ਕਰਕੇ ਆਪਣੇ ਟਰੈਕਟਰਾਂ ਦੇ ਨਾਲ ਜੋ ਵੱਡੇ ਵੱਡੇ ਪੱਥਰ ਰੱਖੇ ਸੀ ਉਹਨਾਂ ਨੂੰ ਪਰੇ ਕਰਕੇ ਤੇ ਆਪਣਾ ਜਿਹੜਾ ਹੈਗਾ ਪਰੇਡ ਉਹ ਸ਼ੁਰੂ ਕਰਤੀ ਹੈ ਦੁਬਾਰਾ। ਇਹ ਵੀ ਸੁਣਨ 'ਚ ਆ ਰਿਹਾ ਹੈ ਕਿ ਕਈ ਜਗ੍ਹਾ ਤੇ ਹੰਝੂ ਗੈਸ ਦੇ ਗੋਲੇ ਵੀ ਜਿਹੜੇ ਆ ਉਹ ਛੱਡੇ ਗਏ ਨੇ ਤਾਂ ਕਿ ਕਿਸਾਨਾਂ ਦੇ ਇਸ ਪਰੇਡ ਦੇ ਵਿੱਚ ਵਿਘਨ ਪੈ ਸਕੇ। ਦੇਖੋ, ਗੱਲ ਇਹ ਹੈ, ਇਹ ਤੇ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਕਿਤੇ ਨਾ ਕਿਤੇ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਤੇ ਅੜਿੱਕਾ ਜਿਹੜਾ ਹੈਗਾ ਹੋ ਸਕਦਾ ਹੈ, ਕੋਈ ਜਿਹੜੇ ਹੈਗੇ ਆ ਨਹੀਂ ਚਾਹੁੰਦੇ ਇਸ ਪਰੇਡ ਨੂੰ ਕਰਨਾ, ਉਹ ਵੀ ਕਿਤੇ ਨਾ ਕਿਤੇ ਇਸ ਪਰੇਡ ਦੇ ਵਿੱਚ ਦਖਲਅੰਦਾਜ਼ੀ ਕਰਨ, ਅੜਿੱਕਾ ਪਾਉਣ। ਪਰ ਕਿਸਾਨ ਆਗੂ ਬੜੇ ਸ਼ਾਂਤਮਈ ਢੰਗ ਨਾਲ ਕਰ ਰਹੇ ਨੇ। ਉਹ ਇੱਕ ਤਰੀਕੇ ਨਾਲ ਕਿਸਾਨ ਆਗੂਆਂ ਦੇ ਸਬਰ ਦੀ ਪ੍ਰੀਖਿਆ, ਕਿਉਂਕਿ ਜੇ ਸ਼ਾਂਤਮਈ ਢੰਗ ਨਾਲ ਇਹ ਪਰੇਡ ਜਿਹੜੀ ਹੈ ਇਹ ਪੂਰੀ ਹੋ ਜਾਂਦੀ ਹੈ ਤੇ ਇੱਕ ਤਰੀਕੇ ਨਾਲ ਪੂਰੇ ਦੁਨੀਆ ਦੇ ਵਿੱਚ ਇੱਕ ਮਿਸਾਲ ਕਾਇਮ ਹੋ ਜਾਊਗੀ ਕਿ ਕਿਸ ਤਰੀਕੇ ਨਾਲ ਭਾਰਤ ਦੇ ਵਿੱਚ ਆਪਣੀ ਕਿਸਾਨੀ ਨੂੰ ਬਚਾਉਣ ਦੇ ਲਈ ਕਿਸਾਨਾਂ ਨੇ ਇਹ ਸੰਘਰਸ਼ ਨੂੰ ਅੰਜਾਮ ਦਿੱਤਾ। ਇਹ ਜਿਹੜੀ ਪਰੇਡ ਹੈ, ਇਹ ਪਰੇਡ ਜਿਸ ਤਰੀਕੇ ਨਾਲ ਚੱਲ ਰਹੀ ਹੈ, ਪੁਲਿਸ ਨੇ ਤੇ ਕਿਹਾ ਸੀਗਾ ਕਿ ਭਾਈ ਸ਼ਾਮੀ ਸੂਰਜ ਢਲਣ ਤੱਕ ਇਸ ਪਰੇਡ ਨੂੰ ਖਤਮ ਕਰ ਦਿਓ, ਪਰ ਜਿਸ ਤਰੀਕੇ ਨਾਲ ਪੈਂਡਾ ਹੈਗਾ, ਜਿਸ ਤਰੀਕੇ ਨਾਲ ਜਿਸ ਸਪੀਡ ਦੇ ਨਾਲ ਟਰੈਕਟਰ ਚੱਲ ਰਹੇ ਨੇ, ਮੈਨੂੰ ਇਹ ਜਾਪਦਾ ਹੈ ਕਿ ਇਹ ਪਰੇਡ ਜਿਹੜੀ ਹੈ ਆਉਂਦੇ 2-3 ਦਿਨਾਂ ਤੱਕ ਚੱਲਦੀ ਰਹੂਗੀ। ਹੁਣ ਦੇਖੋ ਪੁਲਿਸ ਕੀ ਕਰਦੀ ਹੈ, ਸ਼ਾਮ ਤੱਕ ਇਹ ਪਰੇਡ ਜਾਰੀ ਰੱਖਣ ਦਿੰਦੀ ਹੈ ਜਾਂ ਕੀ ਕਰਦੀ ਹੈ, ਤੇ ਆਉਣ ਵਾਲਾ ਹੀ ਸਮਾਂ
ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇੱਕ ਸਮਾਂ ਦਿੱਤਾ ਗਿਆ ਸੀਗਾ ਵੀ ਇਸ ਨੇ ਵਜੇ ਤੋਂ ਸਟਾਰਟਅਪ ਕਰਨਾ ਹੈ, ਉਸ ਨੂੰ ਲੈ ਕੇ ਵੀ ਦਿੱਲੀ ਪੁਲਿਸ ਕੁਝ ਕਹਾਸੁਣੀ ਕਰ ਰਹੀ ਹੈ। ਨਾਲੇ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਅੜਿੱਕੇ ਪਾਉਣ ਦੇ ਨਾਲ ਕੀ ਕਿਸਾਨ ਵਾਪਸ ਘਰ ਪਰਤ ਜਾਣਗੇ, ਅੰਦੋਲਨ ਕੀ ਰੋਕ ਦੇਣਗੇ ਉਹ?
ਦੇਖੋ, ਕਿਸਾਨ ਤੇ ਪਹਿਲਾਂ ਹੀ ਦੱਸ ਰਹੇ ਨੇ ਕਿਸਾਨ ਕਹਿੰਦੇ ਨੇ ਕਿ ਭਾਈ ਇਹ ਸੰਘਰਸ਼ ਤੇ ਅਸੀਂ ਜਾਰੀ ਰੱਖਣਾ ਹੈ। ਅਸੀਂ ਇੱਥੇ ਜੇ ਹੁਣ ਦਿੱਲੀ ਬਾਰਡਰ ਤੇ ਆ ਗਏ ਆ, ਜੇ ਅਸੀਂ ਇਸ ਪਰੇਡ ਨੂੰ ਅੰਜਾਮ ਦੇਣਾ ਹੈ, ਜਿੰਨੀ ਦੇਰ ਤੱਕ ਇਹ ਜਿਹੜੇ ਕਾਨੂੰਨ ਨੇ, ਖੇਤੀ ਕਾਨੂੰਨ ਨੇ, ਇਹ ਰੱਦ ਨਹੀਂ ਹੁੰਦੇ, ਅਸੀਂ ਵਾਪਸ ਨਹੀਂ ਪਰਤਣਾ।
ਸਾਡੀਆਂ ਤੇ ਲਾਸ਼ਾਂ ਹੀ ਘਰਾਂ ਜਾਣਗੀਆਂ, ਅਸੀਂ ਇਸ ਜਿਹੜਾ ਸੰਘਰਸ਼ ਹੈ ਇਸ ਨੂੰ ਜਾਰੀ ਰੱਖਾਂਗੇ।
ਇਸ ਵਕਤ ਵੀ ਕਈ ਕਿਸਾਨ ਜ਼ਖਮੀ ਹੋਏ ਨੇ।
ਦੇਖੋ, ਗੱਲ ਇਹ ਹੈ ਕਿ ਕਿਸਾਨ ਆਪਣਾ ਪੂਰਾ ਦਾ ਪੂਰਾ ਵਾਹ ਲਾ ਰਹੇ ਨੇ, ਪੂਰੇ ਸੰਘਰਸ਼ ਕਰ ਰਹੇ ਨੇ, ਪੂਰੇ ਜ਼ੋਰ ਲਾ ਰਹੇ ਨੇ ਕਿ ਇਸ ਨੂੰ ਸਫਲ ਕੀਤਾ ਜਾਵੇ। ਤੇ ਕਿਸਾਨਾਂ ਵੱਲੋਂ ਆਪਣੇ ਪੂਰੇ ਜਥੇਬੰਦੀਆਂ ਦੇ ਕਿਸਾਨਾਂ ਨੇ ਕਿਸਾਨਾਂ ਨੂੰ ਇਹ ਹਦਾਇਤਾਂ ਵੀ ਦਿੱਤੀਆਂ ਨੇ, ਮਸ਼ਵਰੇ ਵੀ ਦਿੱਤੇ ਨੇ ਤੇ ਬੇਨਤੀ ਵੀ ਕੀਤੀ ਹੈ ਕਿ ਭਾਈ ਇਸ ਕਿਸੇ ਵੀ ਤਰੀਕੇ ਨਾਲ ਇਸ ਸ਼ਾਂਤਮਈ ਮਾਰਚ ਨੂੰ, ਇਸ ਸ਼ਾਂਤਮਈ Tractor Prade ਨੂੰ ਅੰਜਾਮ ਦਿਓ ਤਾਂ ਕਿ ਇਹ ਜਿਹੜੀ ਪਰੇਡ ਹੈ ਇਹ ਸਫਲ ਹੋ ਸਕੇ।
ਤਾਂ ਜਿਵੇਂ ਤੁਸੀਂ ਆਖਿਆ ਕਿ ਇਹ ਹੋ ਸਕਦਾ ਇਹ ਪਰੇਡ 2-3 ਦਿਨ ਤੱਕ ਲਗਾਤਾਰ ਚੱਲੇ, ਤਾਂ ਕੀ ਲੱਗਦਾ ਹੈ ਕਿ ਅਗਲੀ ਸਰਕਾਰ ਦੀ ਜਾਂ ਕਿਸਾਨਾਂ ਦੀ ਕੀ ਵਿਉਂਤਬੰਦੀ ਹੋਵੇਗੀ, ਕਿ ਕਾਨੂੰਨ ਰੱਦ ਹੋਣਗੇ ਜਾਂ ਸਰਕਾਰ ਆਪਣੀ ਰਣਨੀਤੀ ਦੇ ਵਿੱਚ ਕਾਮਯਾਬ ਹੋਵੇਗੀ?
ਦੇਖੋ, ਗੱਲ ਇਦਾਂ ਹੈ ਕਿ ਇਹ ਜਿਹੜਾ ਸੰਘਰਸ਼ ਹੈ, ਇਹ ਜਿਹੜਾ ਘੋਲ ਹੈ, ਇਹ ਇੰਨੀ ਜਲਦੀ ਨਿਪਟਣ ਵਾਲਾ ਨਹੀਂ ਹੈਗਾ ਜੋ ਸਾਨੂੰ ਨਜ਼ਰ ਆ ਰਿਹਾ ਹੈ। ਕਿਉਂਕਿ ਕਿਸਾਨਾਂ ਨੇ ਇਹ ਕਿਹਾ ਹੈ ਕਿ ਭਾਈ ਇੱਕ ਤੇ ਜਿਹੜੀ ਅੱਜ ਦੀ Tractor Prade ਹੈ, ਇਸ ਤੋਂ ਬਾਅਦ ਅਸੀਂ 1 ਫਰਵਰੀ ਨੂੰ ਸੰਸਦ ਵੱਲ ਕੂਚ ਕਰਨਾ ਹੈ। ਇੱਕ ਤਰ੍ਹਾਂ ਦੀ ਉੱਥੇ ਵੀ ਪਰੇਡ ਸ਼ੁਰੂ ਹੋਣੀ ਹੈ। ਜਿਹੜੇ ਕਿਸਾਨ ਆਪਣੇ ਇੱਥੋਂ ਟਰੈਕਟਰ ਲੈ ਕੇ ਗਏ ਨੇ, ਉਹ ਕਿਸਾਨ ਜਿਹੜੇ ਆ ਉਹ ਦਿੱਲੀ ਦੇ ਜਦੋਂ ਪਰੇਡ ਖਤਮ ਹੋਣੀ ਹੈ, ਪਰੇਡ ਖਤਮ ਹੋਣ ਤੋਂ ਬਾਅਦ ਉਹਨਾਂ ਨੇ ਸੜਕਾਂ ਦੀ ਸਾਈਡ ਤੇ ਜਾਂ ਖੁੱਲੇ ਹੋਰ ਪਾਸੇ ਟਰੈਕਟਰ ਲਾ ਦੇਣੇ ਤੇ ਉੱਥੇ ਇੰਤਜ਼ਾਰ ਕਰਨਾ। 2-3 ਦਿਨ ਰਹਿ ਗਏ ਨੇ, ਅੱਜ 26 ਤਰੀਕ ਹੈ ਤੇ 1 ਫਰਵਰੀ ਨੂੰ ਉਹ ਪੂਰਾ ਪੂਰਾ ਇਕੱਠ ਕਰਕੇ ਪੈਦਲ ਮਾਰਚ ਜਿਹੜੇ ਹੈਗੇ ਸੰਸਦ ਵੱਲ ਕਰਨਗੇ, ਤਾਂ ਕਿ ਸਰਕਾਰ ਦੇ ਜਿਹੜੇ ਹੈਗੇ ਆਪਣੇ ਜਿਹੜੇ ਕਾਲੇ ਕਾਨੂੰਨ ਨੇ ਸਰਕਾਰ ਨੇ ਥੋਪੇ, ਉਹਨਾਂ ਨੂੰ ਰੱਦ ਕਰਨ ਵਾਸਤੇ ਇਹ ਆਪਣਾ ਜੋ ਹੈ ਉਹ ਸਰਕਾਰ ਨੂੰ ਸੁਨੇਹਾ ਦੇ ਸਕਣ। ਪਰ ਗੱਲ ਇਹ ਹੈ ਕਿ ਸਰਕਾਰ ਜਿਹੜੀ ਹੈ ਉਹ ਐ ਜਾਪਦਾ ਕਿ ਜਿੱਦਾਂ ਉਹਨਾਂ ਦੇ ਸਿਰ ਤੇ ਜੂੰ ਹੀ ਨਹੀਂ ਸਰਕ ਰਹੀ। ਸਰਕਾਰ ਇਹ ਚਾਹੁੰਦੀ ਸੀ ਕਿ ਕਿਸੇ ਤਰੀਕੇ ਨਾਲ Tractor Prade ਜਿਹੜੀ ਆ ਉਹ ਉਹਦੇ ਵਿੱਚ ਵਿਘਨ ਪੈ ਸਕੇ ਤੇ Tractor Prade ਨਾ ਕੀਤੀ ਜਾ ਸਕੇ ਕਿਸਾਨਾਂ ਵੱਲੋਂ। ਪਰ ਜਿਸ ਤਰੀਕੇ ਨਾਲ ਕਿਸਾਨ ਪੂਰੇ ਤਰੀਕੇ ਨਾਲ ਸਬਰ ਰੱਖ ਕੇ, ਸੰਯਮ ਰੱਖ ਕੇ ਪਰੇਡ ਨੂੰ ਅੰਜਾਮ ਦੇ ਰਹੇ ਨੇ, ਤੇ ਲੱਗਦਾ ਤੇ ਇਦਾਂ ਹੀ ਹੈ ਕਿ ਕਿਸਾਨ ਜਿਹੜੇ ਹੈਗੇ ਸਫਲ ਹੋਣਗੇ ਤੇ ਉਹ ਆਪਣਾ ਜਿਹੜੇ ਹੈਗਾ ਇਹ ਪੂਰੀ ਦੁਨੀਆ ਨੂੰ ਇਹ ਦਿਖਾ ਸਕਣਗੇ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਸੰਯਮ ਰੱਖਦੇ ਹੋਏ ਇਸ ਪਰੇਡ ਨੂੰ ਅੰਜਾਮ ਦਿੱਤਾ ਹੈ।
ਤਾਂ ਹੁਣ ਲਗਾਤਾਰ ਪਰੇਡ ਜਾਰੀ ਹੈ ਜਵਾਨਾਂ ਵੱਲੋਂ ਵੀ ਪਰੇਡ ਲਗਾਤਾਰ ਜਾਰੀ ਹੈ।
ਜੀ।
ਹੁਣ ਜਿਹੜਾ ਇਸ ਵਕਤ ਮਾਹੌਲ ਪੂਰਾ ਗਰਮ ਹੋਇਆ ਪਿਆ ਕਿ ਇੱਕ ਤਰਫ ਫਾਇਰਿੰਗ ਚੱਲਦੀ ਪਈ ਹੈ, ਇੱਕ ਤਰਫ ਪਰੇਡ ਵੀ ਹੋ ਰਹੀ ਹੈ, ਤੇ ਆਮ ਜਨਤਾ ਇਹਨਾਂ ਚੀਜ਼ਾਂ ਬਾਰੇ ਕੀ ਸੋਚ ਰਹੀ ਹੋਣੀ, ਉਹਨਾਂ ਤੇ ਕੀ ਪ੍ਰਭਾਵ ਪੈ ਰਿਹਾ?
ਦੇਖੋ, ਗੱਲ ਇਹ ਹੈ ਕਿ ਜਿਹੜੇ ਆਮ ਇਨਸਾਨ ਨੇ, ਆਮ ਲੋਕ ਨੇ, ਚਾਹੇ ਉਹ ਕਿਸੇ ਵੀ ਸੂਬੇ ਨਾਲ ਹੋਣ, ਕਿਸੇ ਵੀ ਖਿੱਤੇ ਨਾਲ ਹੋਣ, ਉਹ ਅੰਦਰ ਖਾਤੇ ਕਿਸਾਨਾਂ ਦਾ ਸਮਰਥਨ ਹੀ ਕਰ ਰਹੇ ਨੇ। ਕਿਸੇ ਵੀ ਪਾਰਟੀ ਦੇ ਹੋਣ, ਉਹਨਾਂ ਨੂੰ ਪਤਾ ਹੈ ਕਿ ਸੱਚਾਈ ਕੀ ਹੈ, ਉਹ ਕਿਸਾਨਾਂ ਦਾ ਸਮਰਥਨ ਹੀ ਕਰ ਰਹੇ ਨੇ। ਦਿੱਲੀ ਦੇ ਲੋਕ ਅਸੀਂ ਸੁਣਦੇ ਆ ਰਹੇ ਹਾਂ ਕਿ ਦਿੱਲੀ ਦੇ ਜਿਹੜੇ ਲੋਕ ਨੇ, ਦਿੱਲੀ ਦੇ ਜਿਹੜੇ ਨਾਗਰਿਕ ਨੇ, ਉਹ ਕਿਸਾਨਾਂ ਦਾ ਬਹੁਤ ਜ਼ਿਆਦਾ ਸਮਰਥਨ ਕਰ ਰਹੇ ਨੇ, ਕਿਸਾਨਾਂ ਨੂੰ ਪੂਰੀ ਮਦਦ ਦੇ ਰਹੇ ਨੇ। ਔਰ ਜਿਹੜੇ ਦਿੱਲੀ ਦੇ ਬੱਚੇ ਨੇ, ਉਹ ਪਹਿਲੀ ਵਾਰ ਉਹਨਾਂ ਨੇ ਕਿਸਾਨਾਂ ਨੂੰ, ਸ਼ਾਇਦ ਪੰਜਾਬ ਦੇ ਕਿਸਾਨਾਂ ਨੂੰ ਇਸ ਵੱਡੀ ਤਾਦਾਦ ਦੇ ਵਿੱਚ ਦੇਖਿਆ ਹੋਣਾ। ਕਈਆਂ ਨੇ ਪਰੇਡ ਪਹਿਲੀ ਵਾਰੀ ਦੇਖੀ, ਇੱਕ ਵਿਲੱਖਣ ਜਿਹੀ ਪਰੇਡ ਹੈ, ਪਹਿਲੀ ਵਾਰੀ ਦੇਖਿਆ ਹੋਣਾ ਵੀ ਕਿਸਾਨ, ਪੰਜਾਬ ਦੇ ਕਿਸਾਨ ਕਿਵੇਂ ਇਹ ਉੱਥੇ ਆਪਣਾ ਸੰਘਰਸ਼ ਕਰ ਰਹੇ ਨੇ, ਹਨਾ? ਤੇ ਉਹਨਾਂ ਵਾਸਤੇ ਇੱਕ ਨਵੀਂ ਚੀਜ਼ ਹੈਗੀ ਹੈ ਕਿਸਾਨ ਜਿਸ ਤਰੀਕੇ ਨਾਲ ਕਰ ਰਹੇ। ਤੇ ਜਦ ਸਮਰਥਨ ਦੀ ਗੱਲ ਹੈ, ਤੁਸੀਂ ਸਮਰਥਨ ਦੀ ਗੱਲ ਕੀਤੀ, ਤੇ ਮੈਂ ਸਮਝਦਾ ਕਿ ਇੱਕ ਕਿਸਾਨ ਜਿਹੜਾ ਹੈਗਾ ਅੱਜ ਦੇਸ਼ ਦਾ ਅੰਨਦਾਤਾ ਆਪਣੀ ਹੋਂਦ ਬਚਾਉਣ ਦੇ ਲਈ ਜਿਸ ਤਰੀਕੇ ਨਾਲ ਘਾਲਣਾ ਘਾਲ ਰਿਹਾ ਹੈ, ਸੰਘਰਸ਼ ਕਰ ਰਿਹਾ ਹੈ, ਤੇ ਮੈਨੂੰ ਨਹੀਂ ਲੱਗਦਾ ਕੋਈ ਵੀ ਬੰਦਾ ਉਹਨਾਂ ਦਾ ਸਮਰਥਨ ਨਾ ਕਰਦਾ ਹੋਵੇ।
ਵਰਿੰਦਰ ਜੀ, ਜਿਸ ਤਰ੍ਹਾਂ ਕਿ ਅੱਗੋਂ ਚੋਣਾਂ ਵੀ ਆਉਣ ਵਾਲੀਆਂ ਨੇ, ਤੇ ਅੱਜ ਦਾ ਜੋ ਮਾਹੌਲ ਹੈ ਉਸ ਨੂੰ ਲੈ ਕੇ ਜਿਹੜੀ ਸਿਆਸੀ ਪਾਰਟੀਆਂ ਨੇ ਉਹਨਾਂ ਦਾ ਕੀ ਰਵੱਈਆ ਹੋਵੇਗਾ?
ਦੇਖੋ, ਜਿਸ ਤਰੀਕੇ ਨਾਲ ਕੱਲ ਜਿਹੜੀ ਐਮਪੀ ਰਵਨੀਤ ਸਿੰਘ ਬਿੱਟੂ ਦੇ ਉੱਤੇ ਜੋ ਗੱਲ ਕਰਨੀ ਪਈ ਹੈ ਕਿ ਉਹਨਾਂ ਤੇ ਹਮਲਾ ਹੋਇਆ ਦਿੱਲੀ ਦੇ ਸਿੰਘੂ ਬਾਰਡਰ ਤੇ, ਉਹ ਸਰਕਾਰਾਂ ਜਿਹੜੀਆਂ ਸਿਆਸੀ ਪਾਰਟੀਆਂ ਜਿਹੜੀਆਂ ਹੈਗੀਆਂ ਨੇ, ਉਹ ਸਿਆਸਤ ਕਰ ਰਹੀਆਂ ਨੇ ਇਸ ਮੁੱਦੇ ਦੇ ਉੱਤੇ। ਕੈਪਟਨ ਅਮਰਿੰਦਰ ਸਿੰਘ ਨੇ ਬਿੱਟੂ ਹਮਲੇ ਤੇ ਇਹ ਬਿਆਨ ਦਿੱਤਾ ਹੈ ਕਿ ਭਾਈ ਇਹ ਤਾਂ ਜਿਹੜੀ ਹੈਗੀ ਹੈ ਇਹ ਜਿਹੜੀ ਆਮ ਆਦਮੀ ਪਾਰਟੀ ਹੈ ਉਹਦੀ ਸ਼ਰਾਰਤ ਹੈ, ਭਾਜਪਾ ਦੇ ਨਾਲ ਮਿਲ ਕੇ ਉਹ ਸ਼ਰਾਰਤ ਕਰ ਰਹੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਸਿਆਸੀ ਪਾਰਟੀਆਂ ਇੱਕ ਦੂਸਰੀਆਂ ਪਾਰਟੀਆਂ ਨੂੰ ਨੀਵਾਂ ਵਿਖਾਉਣ ਦੇ ਲਈ ਬਿਆਨਬਾਜ਼ੀ ਕਰ ਰਹੀਆਂ ਨੇ। ਸਿਆਸੀ ਪਾਰਟੀਆਂ ਨੂੰ ਨਜ਼ਰ ਆ ਰਿਹਾ ਹੈ 2022 ਦੀਆਂ ਵਿਧਾਨ ਸਭਾ ਚੋਣਾਂ ਦਾ ਦਿਨ।
ਜੀ ਬਿਲਕੁਲ।
ਉਹਨਾਂ ਨੂੰ ਪਤਾ ਹੈ ਕਿ ਅਸੀਂ ਕਿਸ ਤਰੀਕੇ ਨਾਲ ਇਸ ਮੁੱਦੇ ਨੂੰ, ਇਸ ਮਾਹੌਲ ਨੂੰ ਕੈਸ਼ ਕਰਨਾ ਹੈ, ਕਿ ਇਸ ਮਾਹੌਲ ਨੂੰ ਲਾਭ ਚੱਕ ਲੈਣਾ ਹੈ, ਇਸ ਮਾਹੌਲ ਦਾ ਫਾਇਦਾ ਲੈਣਾ ਹੈ। ਤੇ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਕਦੀ ਵੀ ਕਿਸੇ ਵੀ ਮੌਕੇ ਨੂੰ ਗਵਾਉਣਾ ਨਹੀਂ ਚਾਹੁੰਦੀਆਂ। ਉਹ ਹਰ ਹੀਲੇ ਇਹ ਚਾਹੁੰਦੀਆਂ ਹੈ ਕਿ ਲੋਕ, ਕਿਸਾਨ, ਜਨਤਾ ਜਿਹੜੀ ਆ ਉਹ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿਸ ਤਰੀਕੇ ਦਾ ਮਾਹੌਲ ਚੱਲ ਰਿਹਾ ਹੈ, ਤੇ ਉਹ ਬਹੁਤ ਹੀ ਜ਼ਿਆਦਾ ਇੱਕ ਸੰਘਰਸ਼ ਵਾਲਾ ਕਿਸਾਨ ਸੰਘਰਸ਼ ਕਰ ਰਹੇ ਨੇ ਤੇ ਇਹ ਚਾਹੁੰਦੇ ਨੇ, ਸਿਆਸੀ ਪਾਰਟੀਆਂ ਦੇ ਇਹੀ ਚਾਹੁੰਦੀਆਂ ਕਿ ਆਪਣੇ ਆਪ ਨੂੰ ਕਿਸਾਨ ਹਮਾਇਤੀ ਦਿਖਾਉਣਾ ਤੇ ਆਪਣੇ ਆਪ ਨੂੰ ਕਿਸਾਨ ਹਮਾਇਤੀ ਦਿਖਾਉਣ ਲੱਗਿਆਂ ਕਿਸੇ ਵੀ ਤਰੀਕੇ ਦੀ ਬਿਆਨਬਾਜ਼ੀ ਉਹ ਕਰਨ ਤੋਂ ਗੁਰੇਜ਼ ਨਹੀਂ ਕਰ ਰਹੀਆਂ।
ਬਿਲਕੁਲ, ਹਾਂਜੀ। ਰਾਜਨੀਤੀ ਕਰਨ ਤੋਂ ਪਿੱਛੇ ਨਹੀਂ ਹਟਦੀਆਂ ਸਿਆਸੀ ਇਸ ਦੇ ਨਾਲ ਹੀ ਚਰਚਾ ਦਾ ਵਿਸ਼ਾ ਨੂੰ ਵਰਿੰਦਰ ਜੀ ਮੈਂ ਵਿਰਾਮ ਦੇਣੀ ਆ।
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਜੋ ਵੀ ਗੱਲਾਂ ਸਾਂਝੀਆਂ ਕੀਤੀਆਂ ਉਹਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਆਰਤੀ ਜੀ।
ਤਾਂ ਜਿਵੇਂ ਕਿ ਅਸੀਂ ਕਿਸਾਨੀ ਮੁੱਦੇ ਨੂੰ ਲੈ ਕੇ SMZ news ਦੇ ਨਿਊਜ਼ ਐਡੀਟਰ ਵਰਿੰਦਰ ਜੀ ਦੇ ਨਾਲ ਚਰਚਾ ਕੀਤੀ ਹੈ, ਇਸੇ ਤਰ੍ਹਾਂ ਦੀ ਹੋਰ ਵੀ ਕਿਸਾਨੀ ਮੁੱਦੇ ਨੂੰ ਲੈ ਕੇ ਚਰਚਾ ਕਰਾਂਗੇ। ਕੱਲ ਫਿਰ ਹਾਜ਼ਰ ਹੋਵਾਂਗੇ ਇਸੇ ਤਰ੍ਹਾਂ ਹੀ ਇਸੇ ਪੱਖ ਦੇ ਮੁੱਦਿਆਂ ਦੇ ਨਾਲ। ਦੇਖਦੇ ਰਹੋ SMZ news.